ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਅੱਜ ਪੰਜਾਬ ਦੀਆਂ ਵੱਖ-ਵੱਖ ਥਾਵਾਂ ਤੇ ਗਰਮ ਖਿਆਲੀ ਜਥੇਬੰਦੀਆਂ ਦੇ ਵਰਕਰਾਂ ਵੱਲੋਂ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਹਨ।
ਅ, ਅੱਜ ਅ, ਸੀਗੀ ਰੇਲਵੇ ਦੇ ਬਲੌਕ ਕਰਨ ਦੀ ਇੱਕ ਕਾਲ ਆਈ ਹੋਈ ਸੀਗੀ। ਉਹਦੇ ਸੰਬੰਧ ਵਿੱਚ ਸਾਰਿਆਂ ਨੂੰ ਬਰੀਫ ਕੀਤਾ ਗਿਆ ਸੀ ਵੀ ਰੇਲਵੇ ਲਾਈਨਾਂ ਦੇ ਉੱਤੇ ਕਿਸੇ ਨੂੰ ਵੀ ਬਲੌਕ ਕਰਨ ਦੀ ਇਜਾਜ਼ਤ ਨਹੀਂ ਹੈਗੀ, ਕਿਉਂਕਿ ਬਹੁਤ ਸਾਰੀਆਂ ਸਵਾਰੀਆਂ ਔਰ ਬਹੁਤ ਸਾਰੇ, ਕਿਉਂਕਿ ਇਹ ਰੂਟ ਜਿਹੜਾ ਹੈਗਾ ਆ ਜੰਮੂ ਕਸ਼ਮੀਰ ਨੂੰ ਜਾਂਦਾ ਔਰ ਇਹਨੂੰ ਬੰਦ ਨਹੀਂ ਕੀਤਾ ਜਾ ਸਕਦਾ। ਉਹਦੇ ਸੰਬੰਧ ਵਿੱਚ ਫਿਰ ਵੀ ਕੁਝ ਲੋਕ ਆ ਗਏ ਸੀਗੇ, ਕਰੀਬ ਤੀਹ ਬੱਤੀ ਦੇ ਲਾਗੇ ਹੈਗੇ ਸੀ। ਉਹਨਾਂ ਨੂੰ ਅਸੀਂ ਪ੍ਰੀਵੈਂਟਿਵ ਲਈ ਰਾਉਂਡ ਅਪ ਕੀਤਾ ਹੈ।
ਸਰ, ਕਿਹੜੀ ਕਿਹੜੀ ਜਗ੍ਹਾ ਤੋਂ ਕੀਤਾ?
ਆ ਮੁਕੇਰੀਆਂ ਸੀਗੇ, ਕੋਈ ਰੇਲਵੇ ਸਟੇਸ਼ਨ ਦੇ ਲਾਗੇ ਸੀ, ਇੱਕ ਫਾਟਕ ਹੈਗਾ ਜਿਹੜਾ ਸ਼ੂਗਰ ਮਿਲ ਦੇ ਲਾਗੇ, ਉੱਥੇ ਸੀਗੇ ਕੁਝ ਬੰਦੇ। ਇਹਨਾਂ ਸਾਰਿਆਂ ਨੂੰ ਅਸੀਂ ਪ੍ਰੀਵੈਂਟਿਵ ਐਕਸ਼ਨ ਲਈ ਰਾਉਂਡ ਅਪ ਕੀਤਾ।
ਇਹ ਸਰ ਕਿਹਨਾਂ ਵੱਲੋਂ ਕਾਲ ਸੀ ਔਰ ਇਹ ਕਿਸ ਬੰਦ ਸੰਬੰਧੀ,
ਇਹਦੀ ਇਹਦੀ ਜਿਹੜੀ ਕਾਲ ਸੀਗੀ ਅ, ਅਕਾਲੀ ਦਲ ਸ਼ਾਇਦ ਅੰਮ੍ਰਿਤਸਰ ਮਾਨ ਗਰੁੱਪ ਦਾ ਸੀਗੀ ਇਹ ਕਾਲ।
ਇਹ ਕਿਸ ਮੰਗ ਨੂੰ ਲੈ ਕੇ ਸੀ ਜੀ?
ਇਹਨਾਂ ਦਾ ਸੀਗਾ ਜਿਹੜਾ ਅ, ਅੰਮ੍ਰਿਤਪਾਲ ਨੂੰ ਰਿਲੇਟਡ ਜਿਹੜਾ ਹੈਗਾ ਸੀਗਾ ਧਰਨਾ ਚੱਲ ਰਿਹਾ ਅੰਮ੍ਰਿਤਸਰ, ਉਹਦੇ ਰਿਲੇਟਡ ਸੀ।
ਠੀਕ ਹੈ।